ਸਾਡੇ ਬਜ਼ੁਰਗ ਉਰੇ ਸਾਰਿਆਂ ਨੂੰ ਦੱਸ ਦਿੰਦੇ ਵੀ ਇੱਥੇ ਤਾਂ ਟਿੱਬੇ ਸੀ ਬਹੁਤ ਬੜੇ ਬੜੇ।
ਉਹਨੂੰ ਕਹਿਣ ਲੱਗਿਆ ਵੀ ਮੈਂ ਤਾਂ ਆਪਣਾ ਕੰਮ ਕਰਿਆ। ਉਹਨਾਂ ਨੇ ਦੇਖਿਆ ਵੀ ਇਹ ਤਾਂ ਕਿਸੇ ਕਹਿੰਦੇ ਸਾਧ ਨੂੰ ਮਾਰ ਕੇ ਦੱਸਿਆ। ਜਦੋਂ ਆ ਕੇ ਕਹਿੰਦੇ ਪੱਟੀ ਕੀਤੀ ਉਮੀ ਚੌਂਕ ਮੁਰਾਦਾਂ ਪੂਰੀਆਂ ਹੁੰਦੀਆਂ ਜੋ ਤੁਸੀਂ ਸੱਚੇ ਮਨ ਨਾਲ ਮੰਗ ਕੇ ਬਾਗੇ ਤੁਹਾਨੂੰ ਮਿਲਣਾ ਹੈ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ।
ਹਾਂਜੀ, ਅੱਛਾ ਜੀ, ਠੀਕ ਹੈ।
ਤੋਰੋ ਸਰ ਜੀ। ਹਾਂ ਜੀ, ਚਲਾਓ ਜੀ।
ਜਾਂ ਇੱਟ ਇੱਟ ਮਾਰੋ ਬਾਲ ਦੇ ਉੱਪਰ ਨੂੰ ਮਾਰ ਦੇ ਚਾਚਾ ਸਾਲੇ ਨੂੰ।
ਉਹ ਪਾਜੂਗਾ ਫੇਰ ਕੀ ਫਾਇਦਾ।
ਖੋਖਾ ਫਾਇਰ ਮਾਰ ਕੇ ਨੇ ਨਿਕਲਿਆ ਹੋਇਆ।
ਉਹ ਇੱਕ ਮਿੰਟ ਖੜ ਜਾ, ਖੜ ਜਾ, ਜਾਲ ਲਾਓ ਜਾਲ।
ਜਾਂ ਇੱਟ ਮਾਰਿਓ ਫਿਰ।
ਜਾਲ ਦਾ ਛੋਟਾ ਜਾਲ ਹੈ, ਐਡੇ ਜਾਲ ਦੇ ਉੱਪਰ ਨੂੰ ਮਾਰੂ ਸਾਲਾ ਉਹ।
ਹੂੰ। ਹਾਂਜੀ। ਓ ਯਾਰ, ਛੱਤ ਤੋਂ ਬੀਆ ਸਾਹਿਬ ਨੀਚੇ ਕਰ ਦੋ ਛੱਤ ਤੋਂ। ਉਹੀ ਕਹਿਣਾ ਹੀ ਮਾੜਿਆ ਹਿੱਲ
ਜਿਹੜਾ ਜਾਣਕਾਰ ਹੋਊ ਉਹੀ ਬੜੂ ਨਹੀਂ ਜੀ, ਉਹ ਤਾਂ ਜਾਣਕਾਰ ਹੋਵੇ ਮਾਰੇ ਦਾ ਕਦੇ ਨਹੀਂ ਪਤਾ ਜੀ।
ਇਤਨੇ ਰੋਲੇ ਮੈਂ तो ਲਿਕੜ ਜਾਂਦਾ, ਅੱਗੇ ਲਿਕੜ ਗਿਆ ਹੋਗਾ ਕਿੱਥੇ ਹੈ? ਹੋਰ ਐ ਨਹੀਂ, ਹੈ ਨਹੀਂ।
ਜਾਂ ਤਾਂ ਗੱਡੀ ਪਾੜ ਤੋਂ ਨਹੀਂ ਉੱਥੇ ਅੰਬ ਤੇ ਬੈਠਾ ਜਾਂ ਸਵੇਰੇ।
ਅੰਬ ਵੀ ਉੱਪਰ ਚੜ ਗਿਆ।
ਉਹ ਯਾਰ, ਇਹ ਦਰਖਤ ਦੀ ਚੜਦਾ ਇਹ।
ਉਹ ਫੜੋ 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 ਫੜੋ। ਉਹ ਹੈਗਾ ਬਾਈ, ਹੈਗਾ।
ਭਾਈ ਦੂਰ ਨੂੰ ਲਿਆਓ ਗੱਡੀ।
ਕਰਕੇ ਦਿਖਾ ਦਾਂਗੇ।
ਇਹ
ਉਹੀ ਉਹ ਕੀਤਾ ਨਾ।
ਜਿਹੜੀ ਪੁਰਾਣੀ।
ਸਿਸਟਮ ਸੇਮ ਹੀ ਆ, ਇਹ ਫਾਇਰ ਨਾਲ ਚੱਲਦੀ ਆ, ਉਹ ਕਾਟੇਜ ਪੈਂਦਾ ਇਹਦੇ ਚ ਰੌਂਗ।
ਹਾਂਜੀ ਸਰ, ਅ, ਦੱਸ ਦਿਓ ਸਰ, ਇਹ ਕਿਹੜੀਆਂ ਜਿਹੜੀਆਂ ਗਨਸ ਹੈਗੀਆਂ ਨੇ, ਅ, ਕਿਸ ਤਰ੍ਹਾਂ ਉਸ ਨੂੰ ਮਤਲਬ ਕਿ ਪਕੜਿਆ ਜਾਂਦਾ ਹੈ?
ਇਹ ਟਰੰਕਲੇਜ ਗਨ ਆ ਜੀ, ਇਹਦੇ ਨਾਲ ਆਪਾਂ ਇੰਜੈਕਸ਼ਨ ਲਾ ਸਕਦੇ ਹਾਂ ਜਾਨਵਰ ਨੂੰ।
ਤੇ ਵੀ ਮੈਂ ਬੇਹੋਸ਼ ਹੋ ਜਾਂਦਾ, ਕਿੰਨੀ ਕੁ ਦੇਰ ਚ ਉਹ ਬੇਹੋਸ਼?
ਹਾਂਜੀ, ਬੇਹੋਸ਼ ਹੋ ਜਾਂਦਾ। ਇਹਦੇ ਡੋਜ਼ ਲੱਗਦੀ ਆ ਇਹਦੇ weight ਦੇ ਹਿਸਾਬ ਨਾਲ।
ਠੀਕ। ਹਾਂਜੀ ਸਰ, ਅ, ਕਿੰਨੀ ਕੁ ਮਤਲਬ ਕਿ ਜਿਵੇਂ ਪਿੰਡ ਵਾਲੇ ਕਹਿ ਰਹੇ ਨੇ ਵੀ ਪਿੰਡ ਬਾਰਨ ਦੇ ਵਿੱਚ ਜਿਹੜਾ ਚੀਤਾ ਆਇਆ ਹੋਇਆ ਜੀ, ਕਿੰਨੀ ਕੁ ਸੱਚਾਈ ਲੱਗਦੀ ਹੈ ਜੀ ਇਹਦੇ ਵਿੱਚ ਹੈਗਾ ਇਸ ਤਰ੍ਹਾਂ ਦਾ ਕੁਛ?
ਜੀ ਸਰ। ਲੈਪਰਡ ਦਾ ਹੈ ਜੀ।
ਕੋਈ ਨਿਸ਼ਾਨ ਵਗੈਰਾ ਮਿਲਿਆ ਜੀ?
ਹਾਂ, ਪੈਰਾਂ ਦੇ ਨਿਸ਼ਾਨ ਵੀ ਹੈ ਜੀ।
ਤੇ ਕਿਸ ਤਰ੍ਹਾਂ ਦੀ ਮਤਲਬ ਕਿ ਤੁਹਾਡੇ ਵੱਲੋਂ ਤਿਆਰੀ ਹੈਗੀ ਹੈ ਜੀ ਪਕੜਨ ਦੀ ਉਸ ਨੂੰ?
ਅਸੀਂ ਪਿੰਜਰੇ ਲਗਾਏ ਹੋਏ ਨੇ, ਤੁਸੀਂ ਦੇਖ ਵੀ ਚੁੱਕੇ ਹੋ, ਤੇ ਉਸ ਤੋਂ ਬਗੈਰ ਟਰੈਂਕੁਲਾਈਜ਼ਰ ਗਾਨਾਂ ਵੀ ਹੈ ਸਾਡੇ ਕੋਲ। ਚਿੜੀਆ ਘਰ ਤੋਂ ਵੀ ਟੀਮ ਆਈ ਵੀ ਇੱਕ ਜੀ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਰੈਸਕਿਊ ਕਰਨ ਦੀ ਜੀ।
ਸਰ, ਆਪਣਾ ਕਿੰਨੇ ਕੁ ਪਿੰਜਰੇ ਜਿਹੜੇ ਆ ਉਸ ਨੂੰ?
ਦੋ ਪਿੰਜਰੇ ਇੰਸਟਾਲ ਕੀਤੇ ਹੋਏ ਨੇ ਜੀ।
ਠੀਕ। ਬਈ ਹਜੇ ਤੱਕ ਅ, ਫੜਿਆ ਵੀ ਨਹੀਂ ਜਾ ਰਿਹਾ, ਤਿੰਨ ਦਿਨ ਹੋ ਗਏ ਫਿਰ ਮਰਕ ਦੇਖੇ ਨੂੰ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਹਾਂਜੀ ਹਾਂ। ਮਾਹੌਲ ਤਾਂ ਜੀ ਪਿੰਡ 'ਚ ਤਾਂ ਪੂਰਾ ਮਾਹੌਲ ਡਰਦਾ ਜੀ, ਕੋਈ ਖੇਤਾਂ 'ਚ ਅਸੀਂ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ, ਕੋਈ ਫੜਦਾ ਹੀ ਨਹੀਂ। ਕੱਲ੍ਹ ਜਿਵੇਂ ਬਾਜਰੇ 'ਚ ਬੈਠੇ ਤਾਂ ਫੜ ਸਕਦੇ, ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ, ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ। ਅਸੀਂ ਤਿੰਨ ਦਿਨ ਹੋ ਗਏ ਦੇਖ ਰਹੇ ਹਾਂ, ਕੋਈ ਕਦੇ ਆ ਗਏ ਕਦੇ ਜਾਲ ਲਾ ਜਾਂਦੇ, ਦਾ- ਜਾਲ ਨਾਲ ਥੋੜ੍ਹਾ ਫੜਿਆ ਜਾਂਦਾ ਉਹ।
ਹੁਣ ਉਹਨਾਂ ਕੋਲ ਅ, ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਗਨ ਅ, ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਵਾਸਤੇ।
ਨਹੀਂ, ਅਸੀਂ ਕੱਲ੍ਹ ਪਰਸੋਂ ਦੇਖ ਰਹੇ ਹਾਂ, ਕੋਈ ਗੱਲਬਾਤ ਬਣ ਨਹੀਂ ਰਹੀ ਜੀ। ਐਡੀ ਕਿੱਡੀ ਕੁ ਚੀਜ਼ ਆ ਉਹਦਾ, ਜੇ ਪਿੰਡ ਵਾਲਿਆਂ ਨੂੰ ਇਸ ਕਹਿ ਦੇਣ ਵੀ ਤੁਸੀਂ ਇਹਨੂੰ ਮਾਰ ਦਿਓ, ਪਿੰਡ ਵਾਲੇ ਹੀ ਮਾਰ ਦੇਣ ਮੈਨੂੰ ਲੱਗਦਾ। ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰ ਸਕਦੇ, ਤੁਸੀਂ ਫੜ ਨਹੀਂ ਸਕਦੇ।
ਇੱਦਾਂ ਕੋਈ ਉਹਨੇ ਵੈਸੇ ਕੋਈ ਨੁਕਸਾਨ ਕੀਤਾ ਹੈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ ਕੁੱਤੇ ਫ- ਫੜੇ। ਕੱਲ੍ਹ ਸਪਰੇਅ ਕਰਨ ਗਏ ਤੇ ਉਦੋਂ ਖੇਤ ਅੰਬ ਦੇ ਉੱਪਰ ਬੈਠਾ, ਇਕੱਲੇ ਦਰਖਤ ਦੇ ਉੱਪਰ ਬਹਿ ਜਾਂਦਾ ਜਿੱਥੇ ਇਕੱਲਾ ਦਰਖਤ ਹੁੰਦਾ। ਹਾਂਜੀ।